ਰਿਸ਼ਤੇ ਦੀ ਝੇਪ 'ਚ ਮੈਂ ਲੋਕ ਅਕਸਰ ਦੁਖੀ ਹੁੰਦੇ ਦੇਖੇ ਨੇ। ਇੱਕ ਝੇਪ ਰਹਿੰਦੀ ਹੈ ਨਾ ਕਿ ਉਹ ਮੇਰੇ ਤੋਂ ਵੱਡਾ ਆ, ਉਹ ਮੇਰੇ ਤੋਂ ਛੋਟਾ ਆ, ਮੈਂ ਉਹਨੂੰ ਕਹਿਣਾ ਨਹੀਂ ਗਾ। ਪਰ ਮੇਰਾ ਮੰਨਣਾ ਹੈ ਕਿ ਰਿਸ਼ਤਿਆਂ ਦੇ ਵਿੱਚ ਜੇ ਤੁਹਾਡੇ ਲਈ ਪਿਆਰ ਮਾਇਨੇ ਰੱਖਦਾ ਆ, ਤਾਂ ਤੁਸੀਂ ਸਵਾਲ ਵੀ ਕਰ ਸਕਦੇ ਹੋ। ਔਰ ਸਵਾਲ ਵੀ ਉਹੀ ਕਰ ਸਕਦਾ ਹੈ ਕਿ ਜਿਹਦੇ ਕੋਲ ਕੋਈ ਪਿਆਰ ਹੁੰਦਾ ਹੈ, ਜਿਹਦੀ ਕੋਈ ਤੰਦ ਜੁੜੀ ਹੁੰਦੀ ਹੈ ਕਿਸੇ ਨਾਲ। ਹਾਂ, ਸਵਾਲ ਦੇ ਲਈ ਤੁਹਾਡੀ ਬੋਲੀ ਬੜੀ ਲਹਿਜ਼ੇਦਾਰ ਹੋਣੀ ਚਾਹੀਦੀ ਹੈ, ਤੁਹਾਡੇ ਬੋਲਾਂ ਦੇ ਵਿੱਚ ਮਿਠਾਸ ਹੋਣੀ ਚਾਹੀਦੀ ਹੈ। ਔਰ ਜ਼ਰੂਰੀ ਨਹੀਂ ਹੈ ਕਿ ਰਿਸ਼ਤਿਆਂ ਦੇ ਵਿੱਚ ਜੇ ਕੋਈ ਵੱਡਾ ਆ ਜਾਂ ਛੋਟਾ ਹੈ ਜਾਂ ਕੋਈ ਉਮਰ ਦੇ ਮੁਤਾਬਕ ਹੈ, ਉਹਨੂੰ ਹੀ ਜ਼ਿਆਦਾ ਸਿਆਣਪ ਹੈ ਜਾਂ ਉਹਨੂੰ ਹੀ ਸਹੀ ਗੱਲ ਦਾ ਪਤਾ ਹੈ। ਤੁਹਾਡਾ ਅਨੁਮਾਨ ਹੋਣਾ ਚਾਹੀਦਾ ਹੈ ਕਿ ਹਾਂ, ਤਜਰਬਾ ਹਰੇਕ 'ਚ ਬੋਲਦਾ ਆ, ਬਟ ਤਜਰਬਾ ਕਦੇ-ਕਦੇ ਗਲਤ ਵੀ ਹੋ ਜਾਂਦਾ ਹੈ। ਔਰ ਸਿੱਖਿਆ ਜਿਹੜੀ ਕਹਿ ਦਈਏ ਜਾਂ ਕਿਤਾਬੀ ਸਿੱਖਿਆ ਕਹਿ ਦਈਏ ਜਾਂ ਦੁਨਿਆਵੀ ਸਿੱਖਿਆ ਕਹਿ ਦਈਏ, ਇਹਨਾਂ ਦੇ ਵਿੱਚ ਰਿਸ਼ਤਿਆਂ ਦੇ ਮਾਇਨੇ ਨੂੰ ਜੋੜ ਕੇ ਰੱਖਣਾ, ਇਹ ਵੀ ਬਹੁਤ ਜ਼ਰੂਰੀ ਹੈ। ਹਾਂ, ਰਿਸ਼ਤਿਆਂ ਦੇ ਵਿੱਚ ਤੁਸੀਂ ਕਿਸੇ ਨੂੰ ਪੁੱਛਦੇ ਹੋ, ਕਿਸ ਗੱਲ ਦੀ ਝੇਪ ਰੱਖਣੀ, ਕਿਸ ਗੱਲ ਦਾ ਸਵਾਲ ਪੈਦਾ ਕਰ ਦੇਣਾ ਕਿ ਯਾਰ ਮੈਂ ਨਾ ਉਹਨੂੰ ਪੁੱਛ ਨਹੀਂ ਸਕਦਾ, ਮੇਰਾ ਨਾ ਦਿਲ ਨਹੀਂ ਮੰਨਦਾ ਯਾਰ, ਜੇ ਮੈਂ ਉਹਨੂੰ ਪੁੱਛ ਲਿਆ ਨਾ ਤਾਂ ਮੈਨੂੰ ਗੁੱਸਾ ਕਰ ਜੂਗਾ ਉਹ, ਤੇ ਛੱਡ ਯਾਰ, ਰਹਿਣ ਦੇ ਯਾਰ। ਤੇ ਗੱਲ ਉੱਥੇ ਹੀ ਖੜ੍ਹੀ ਹੁੰਦੀ ਹੈ ਔਰ ਉਹੀ ਗੱਲ ਤੁਹਾਡੇ ਅੰਦਰ ਧੁਖਦੀ ਰਹਿੰਦੀ ਹੈ, ਤੁਹਾਡਾ ਦਰਦ ਬਣ ਜਾਂਦੀ ਹੈ, ਤੁਹਾਡਾ ਸਟ੍ਰੈਸ ਬਣ ਜਾਂਦੀ ਹੈ, ਤੁਹਾਨੂੰ ਮਾਨਸਿਕ ਪਰੇਸ਼ਾਨੀਆਂ ਹੁੰਦੀਆਂ ਨੇ ਤੇ ਫਿਰ ਉਹਦੇ ਨਾਲ ਰਿਸ਼ਤਿਆਂ ਦੀਆਂ ਦੂਰੀਆਂ ਬਣ ਜਾਂਦੀਆਂ ਨੇ। ਉਹ ਇੱਕ ਸ਼ਬਦ ਨਹੀਂ ਹੁੰਦਾ ਕਿ communication is the key? Communicate ਕਰਿਆ ਕਰੋ, ਕਮਿਊਨੀਕੇਟ ਕਰਨਾ ਜ਼ਰੂਰੀ ਹੈ। ਜ਼ਿਆਦਾ ਤੋਂ ਜ਼ਿਆਦਾ ਕੀ ਹੋਏਗਾ? ਬੰਦਾ ਇਹੀ ਕਹਿ ਦੇਗਾ ਕਿ ਤੂੰ ਮੇਰੇ ਤੋਂ ਸਵਾਲ ਕਿਉਂ ਪੁੱਛਿਆ, ਕਿਵੇਂ ਪੁੱਛ ਲਿਆ, ਐਂ ਕਿਵੇਂ ਪੁੱਛ ਲਿਆ, ਮੈਂ ਤੇਰੇ ਤੋਂ ਵੱਡਾ ਆ, ਮੈਂ ਤੇਰੇ ਤੋਂ ਛੋਟਾ ਆ, ਠੀਕ ਹੈ ਨਾ, ਤੇਰਾ ਕੋਈ ਹੱਕ ਹੀ ਨਹੀਂ ਪੁੱਛਣ ਦਾ। ਹੱਕ ਸਾਰਿਆਂ ਦਾ ਹੁੰਦਾ ਆ। ਜੇ ਕੋਈ ਕਿਸੇ ਨੂੰ ਗੱਲ ਕਹਿ ਦਿੰਦਾ ਨਾ, ਤਾਂ ਗੱਲ ਸਹਿਣ ਦੀ ਵੀ ਆਦਤ ਹੋਣੀ ਚਾਹੀਦੀ ਹੈ। ਹਰ ਗੱਲ, ਗੱਲਾਂ ਦੇ ਵਿੱਚ ਕੀ ਹੈ ਕਿ ਗੱਲਾਂ ਕਰੋਗੇ ਤਾਂ ਹੀ ਗੱਲਾਂ ਸੁਲਝਣਗੀਆਂ। ਜੇ ਗੱਲਾਂ ਕਰਾਂਗੇ ਨਹੀਂ, ਆਪਦੇ ਆਪਦੇ ਮਨਾਂ ਦੇ ਵਿੱਚ ਪਾ ਕੇ ਬੈਠਾਂਗੇ, ਯਾਰ ਤੂੰ ਮੈਨੂੰ ਐਂ ਕਹਿ ਤਾ ਸੀ, ਮੈਂ ਤੈਨੂੰ ਐਂ ਕਹਿ ਤਾ ਸੀ, ਮੈਂ ਤਾਂ ਤੈਨੂੰ ਬੁਲਾਉਣਾ ਨਹੀਂ। ਰਿਸ਼ਤਿਆਂ ਦੀ ਝੇਪ ਨਾ ਰੱਖੋ, ਰਿਸ਼ਤਿਆਂ ਦੇ ਨਾਲ ਮੋਹ ਸਾਂਝਾ ਵਧਾਓ ਔਰ ਗੱਲਾਂ ਕਰੋ। ਗੱਲਾਂ ਕਰਦੇ ਰਹਿਣਾ ਬਹੁਤ ਲਾਜ਼ਮੀ ਹੈ। ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਏਗਾ? ਕੋਈ ਕਿਸੇ ਨੂੰ ਕਹਿ ਦੇਗਾ। ਹਾਂ, ਜੇ ਕੋਈ ਆਪਣਾ ਵੱਡਾ ਕਹਿ ਵੀ ਦਿੰਦਾ ਆ ਜਾਂ ਛੋਟਾ ਕਹਿ ਵੀ ਦਿੰਦਾ ਆ, ਤਾਂ ਇਹ ਮੰਨ ਲਓ ਕੋਈ ਗੱਲ ਨਹੀਂ, ਮੇਰੇ ਵੱਡੇ ਭਰਾ ਨੇ, ਮੇਰੀ ਛੋਟੀ ਭੈਣ ਨੇ ਜਾਂ ਵੱਡੀ ਭੈਣ ਨੇ ਜਾਂ ਛੋਟੇ ਭਰਾ ਨੇ ਮੈਨੂੰ ਕੁਛ ਕਹਿ ਦਿੱਤਾ, ਫਿਰ ਕੀ? ਜੇ ਕੋਈ ਤੇਰਾ ਆਪਣਾ ਆ ਤਾਂ ਹੀ ਤੁਹਾਨੂੰ ਕੁਛ ਕਹੂਗਾ।